ਸਾਰੇ ਜਾਣਦੇ ਹੋ, ਕਿਉਂਕਿ ਸਭ ਤੋਂ ਮੁੱਢਲੀ ਗੱਲ ਜਿਹੜੀ ਹੈ, ਸਾਡਾ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਉਸ ਨੂੰ ਸਰਕਾਰ ਯੋਗ ਉਸ ਦੇ ਨੌਕਰੀ ਹੈ ਜਿਹੜੀ ਉਹ ਨਹੀਂ ਦੇ ਰਹੀ। ਬਣਦੀ ਹੈ ਨਾ ਜੀ, ਨੌਕਰੀ ਦੇਣ ਤਾਂ ਬਣਦੀ ਹੈ, ਤੇ ਰਿਸ਼ਟ ਪੁਸ਼ਟ ਤਾਂ ਆਪਣਾ ਕੋਈ ਨਾ ਕੋਈ ਕੰਮ ਹੋਰ ਵੀ ਚਲਾ ਲੂਗਾ, ਪਰ ਹੈਂਡੀਕੈਪਟ ਕੀ ਕਰ ਸਕੂਗਾ? ਕੁਝ ਵੀ ਨਹੀਂ ਕਰ ਸਕਦਾ। ਇਸ ਕਰਕੇ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ। ਜਿਹੜਾ ਮਤਲਬ ਬੇਘਰ ਹੈ, ਉਸ ਦੇ ਕੋਲ ਘਰ ਨਹੀਂ, ਹੈਂਡੀਕੈਪਟ ਹੈ, ਨਿਰਭਰ ਹੁੰਦਾ ਹੈ। ਇਹਦਾ ਆਪਾਂ ਨੂੰ ਪਤਾ ਨਾ ਜੀ, ਹੈਂਡੀਕੈਪਟ ਜਿਹੜਾ ਕੋਈ ਵੀ ਹੈ, ਵੀਰ, ਭੈਣ, ਭਾਈ, ਬਜ਼ੁਰਗ, ਉਹ ਦੂਸਰੇ ਪਰਿਵਾਰ ਤੇ ਨਿਰਭਰ ਹੈ। ਜੇ ਉਸ ਨੂੰ ਪਾਣੀ ਗਰਮ ਕਰਕੇ ਦਿੱਤਾ ਨਹਾ ਲੂਗਾ, ਨਹੀਂ ਬੈਠਾ। ਹੁਣ ਅੱਸੀ ਪਰਸੈਂਟ ਸੌ ਪਰਸੈਂਟ ਕੀ ਕਰਨਗੇ? ਆਪਣੇ ਆਪ ਨਹਾ ਨਹੀਂ ਸਕਦੇ, ਆਪਣੇ ਆਪ ਰੋਟੀ ਚੱਕ ਕੇ ਨਹੀਂ ਖਾ ਸਕਦੇ। ਜਿਹਦੇ ਦੋਨੇ ਬਾਹਾਂ ਕੱਟੀਆਂ ਹੋਈਆਂ, ਉਹ ਕੀ ਰੋਟੀ ਖਾ ਲੂਗਾ ਆਪਣੇ ਆਪ? ਕਿਵੇਂ ਖਾਊ? ਉਹਨੂੰ ਇੱਕ ਬੰਦਾ ਚਾਹੀਦਾ ਖਵਾਉਣ ਵਾਲਾ। ਸਰਕਾਰ ਦਾ ਫਰਜ਼ ਨਹੀਂ ਬਣਦਾ ਵੀ ਉਸ ਦਾ ਸਾਰਾ ਕੁਝ ਫਰੀ ਹੋਣਾ ਚਾਹੀਦਾ ਹੈ? ਬਿਲਕੁਲ ਆਉਣ ਜਾਣ ਦਾ ਬੱਸ ਦੇ ਵਿੱਚ ਵੀ ਕਿਰਾਇਆ ਨਾ ਲੱਗੇ, ਰੇਲ ਦਾ ਸਫ਼ਰ ਬਿਲਕੁਲ ਫਰੀ ਹੋਵੇ, ਚਾਹੀਦਾ ਨਾ ਜੀ। ਪਰ ਇਹ ਕੁਝ ਨਹੀਂ ਮਿਲ ਰਿਹਾ। ਸਰਕਾਰਾਂ ਕਹਿੰਦੀਆਂ ਬਹੁਤ ਕੁਝ ਹੈ, ਪਰ ਦਿੰਦੀਆਂ ਕੁਝ ਨਹੀਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਪੈਨਸ਼ਨ ਹੈ, ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਕਾਨੂੰਨ ਲਾਗੂ ਹੋਇਆ ਸੀ, ਉਹ ਯਾਨੀ ਕਿ ਲਾਗੂ ਨਹੀਂ ਹੋਇਆ, ਸੌਰੀ ਮਾਫ ਕਰਨਾ, ਲਾਗੂ ਨਹੀਂ ਹੋਇਆ ਉਹ, ਹਾਂ ਲਾਗੂ ਨਹੀਂ ਹੋਇਆ, ਉਸੇ ਤਰ੍ਹਾਂ ਹੀ ਪਿਆ ਉਹ, ਅਮਲ ਨਹੀਂ ਉਸ ਤੇ ਹੋਇਆ। ਤਾਂ ਉਹ ਜੇ ਲਾਗੂ ਹੋ ਜੇ ਪੂਰਨ ਤੌਰ ਤੌਰ ਤੇ, ਤਾਂ ਸਾਡੀ ਅੱਠ ਦਸ ਹਜ਼ਾਰ ਰੁਪਈਆ ਪੈਨਸ਼ਨ ਬਣਦੀ ਹੈ ਨਾ ਜੀ। ਮੈਂ ਗਲਤ ਤਾਂ ਨਹੀਂ ਬੋਲ ਰਿਹਾ ਜੀ? ਅੱਠ ਦਸ ਹਜ਼ਾਰ ਰੁਪਈਆ ਸਾਡੀ ਪੈਨਸ਼ਨ ਬਣਦੀ ਹੈ ਉਸ ਤਰ੍ਹਾਂ। ਉਸ ਨੂੰ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂ ਨਹੀਂ ਕੀਤਾ ਜਾ ਰਿਹਾ? ਕਿਉਂਕਿ ਅਸੀਂ ਸਰਕਾਰਾਂ ਦੇ ਨਾਲ ਉਸ ਤਰ੍ਹਾਂ ਅੰਡਾ ਲਿਆ ਹੀ ਨਹੀਂ ਹੋਇਆ ਅੱਜ ਤੱਕ, ਖੜਦੇ ਨਹੀਂ ਸੀ। ਸਰਕਾਰਾਂ ਨੂੰ ਪਤਾ ਹੈ ਵੀ ਇਹਨਾਂ ਨੂੰ ਮਾਰ ਪਈ ਹੋਈ ਹੈ, ਇੱਕ ਤਾਂ ਆਰਥਿਕ ਤੌਰ ਤੇ ਕਮਜ਼ੋਰ ਨੇ, ਕਿਉਂਕਿ ਜਿਹੜਾ ਹੈਂਡੀਕੈਪਟ ਵਰਗ ਹੈ ਜ਼ਿਆਦਾਤਰ ਉਹ ਆਰਥਿਕ ਤੌਰ ਤੇ ਕਮਜ਼ੋਰ ਹੈ, ਇਹ ਸਭ ਨੂੰ ਪਤਾ ਆਪਾਂ ਨੂੰ। ਜੇ ਕਿਤੇ ਹੈਂਡੀਕੈਪਟ ਤਕੜੇ ਘਰ 'ਚ ਪੈਦਾ ਹੋਇਆ ਹੈ ਤਾਂ ਉਹ ਸੱਚੀ ਗੱਲ ਹੈ ਜੀ, ਉਹ ਸ਼ਰਮ ਦਾ ਮਾਰਾ ਬਾਹਰ ਹੀ ਨਿਕਲਦਾ, ਉਹ ਘਰੇ ਆਪਣੇ ਉਹਦੇ ਵਾਧੂ ਖਾਣ ਨੂੰ ਖਾਈ ਜਾਂਦਾ, ਉਹ ਸਾਡੇ ਸੰਘਰਸ਼ ਦੇ ਵਿੱਚ ਕਦੇ ਨਹੀਂ ਖੜਦਾ। ਇਹ ਤਾਂ ਸਾਨੂੰ ਖੜਨਾ ਪਊ, ਯਾਨੀ ਕਿ ਜਿਹੜੇ ਆਪਾਂ ਮੀਡੀਅਮ 'ਚ ਲੋਕ ਹੈ, ਨਾ ਤਾਂ ਸਾਡੇ ਕੋਲ ਬਾਹਲਾ ਹੈ ਨਾ ਬਾਹਲਾ ਥੋੜਾ ਹੈ, ਸਾਨੂੰ ਤਾਂ ਲੋੜ ਹੈ ਨਾ ਆਪਾਂ ਨੂੰ ਤਾਂ ਤਾਂ ਯਾਨੀ ਕਿ ਉਹ ਉਂਝ ਬੈਠਾ ਹੈ। ਤਾਂ ਜਿਹੜੀ ਪੈਨਸ਼ਨ ਹੈ ਸਾਡੀ ਉਹ ਅੱਠ ਦਸ ਹਜ਼ਾਰ ਰੁਪਇਆ ਹੋਣੀ ਚਾਹੀਦੀ ਹੈ। ਸਾਡੀ ਜਿਹੜੀ ਐਸੋਸੀਏਸ਼ਨ ਹੈ ਬਣੀ ਹੋਈ ਹੈ, ਸਾਡੀ ਮੰਗ ਹੈ ਪੰਜ ਹਜ਼ਾਰ ਰੁਪਇਆ ਪੈਨਸ਼ਨ ਦੀ, ਆਪਣੀ ਸਾਰਿਆਂ ਦੀ ਲਾ ਲਓ, ਤੁਹਾਨੂੰ ਵਿੱਚ ਲੈਣਾ ਮੈਂ, ਪੰਜ ਹਜ਼ਾਰ ਰੁਪਇਆ। ਪਰ ਸਰਕਾਰ ਨੇ ਪੱਚੀ ਸੌ ਕਿਹਾ ਸੀ, ਸਰਕਾਰ ਦਾ ਜਾਣ ਦਾ ਡੇਢ ਸਾਲ ਰਹਿ ਗਿਆ, ਡੇਢ ਪੌਣੇ ਦੋ ਸਾਲ ਰਹਿੰਦਾ ਉਹ ਜੀ, ਜਾਣ ਦਾ ਟਾਈਮ ਆਇਆ ਪਿਆ। ਉਹ ਟਸ ਤੋਂ ਮਸ ਨਹੀਂ ਹੋਈ, ਸਾਡੀ ਪੈਨਸ਼ਨ ਦੇ ਵਿੱਚ ਵਾਧਾ ਨਹੀਂ ਹੋਇਆ। ਕਿਉਂ? ਕਿਉਂਕਿ ਅਸੀਂ ਬੋਲੇ ਨਹੀਂ ਕਦੇ। ਸਰਕਾਰਾਂ ਨੂੰ ਪਤਾ ਇਹਨਾਂ ਨੂੰ ਆਰਥਿਕ ਤੌਰ ਤੇ ਮਾਰ ਪਈ ਹੋਈ ਹੈ, ਸਰੀਰਕ ਤੌਰ ਤੇ ਮਾਰ ਪਈ ਹੋਈ ਹੈ, ਇਹ ਕਦੇ ਇਕੱਠੇ ਨਹੀਂ ਹੋ ਸਕਦੇ। ਇਹ ਸਰੀਰਕ ਤੌਰ ਤੇ ਜਦੋਂ ਪੂਰੇ ਹੈ ਨਹੀਂ, ਇਕੱਠੇ ਨਹੀਂ ਹੋ ਸਕਦੇ।
ਮਾਨਸਿਕ ਤੌਰ ਤੇ ਅਸੀਂ ਬਿਮਾਰ ਜਮਾਂ ਬਿਲਕੁਲ ਨਹੀਂ ਹਾਂ, ਸਰੀਰਕ ਤੌਰ ਤੇ ਬਿਮਾਰ ਹੈ, ਆਰਥਿਕ ਤੌਰ ਤੇ ਵੀ ਸਾਨੂੰ ਮਾਰ ਪਈ ਹੋਈ ਹੈ। ਦੋ ਮਾਰਾਂ ਸਾਨੂੰ ਉੱਠਣ ਨਹੀਂ ਦਿੰਦੀਆਂ। ਤਾਂ ਇੱਕ ਗੱਲ ਮੈਂ ਕਹਾਂ, ਸਾਰਿਆਂ ਨੂੰ ਬੇਨਤੀ ਕਰਾਂ ਵੀ ਸਾਡਾ ਜਿਹੜਾ ਦਿਮਾਗ ਹੈ ਉਹ ਤਾਂ ਦੂਸਰਿਆਂ ਨਾਲੋਂ ਵਧੀਆ ਹੈ, ਵਿਕਸਿਤ ਦਿਮਾਗ ਹੈ ਨਾ। ਦਿਮਾਗ ਪੱਖੋਂ ਤਾਂ ਅਸੀਂ ਸਹੀ ਹਾਂ, ਸਾਨੂੰ ਕੀ ਚਾਹੀਦਾ ਕੀ ਨਹੀਂ, ਕੀ ਬੁਰਾ ਹੈ ਕੀ ਚੰਗਾ ਹੈ, ਸਭ ਪਤਾ ਹੈ, ਪਰ ਅਸੀਂ ਫੇਰ ਵੀ ਉੱਠਦੇ ਨਹੀਂ। ਫਿਰ ਵੀ ਜਿਹੜੀਆਂ ਸੰਸਥਾਵਾਂ ਐਸੀਆਂ ਬਣੀਆਂ ਨੇ ਉਹਨਾਂ ਨਾਲ ਨਹੀਂ ਖੜਦੇ ਅਸੀਂ। ਅਸੀਂ ਉੱਥੇ ਜਾਂਦੇ ਹਾਂ ਜਿੱਥੇ ਸਾਨੂੰ ਸਬਜ਼ਬਾਜ਼ ਦਿਖਾਇਆ ਜਾਂਦਾ ਵੀ ਪੰਜ ਚਾਰ ਸੌ ਰੁਪਏ ਭਰੋ ਜੀ, ਤੁਹਾਨੂੰ ਹੁਣੇ ਅਸੀਂ ਦੇਵਾਂਗੇ ਆ ਕੇ। ਸੱਚੀ ਗੱਲ ਹੈ ਨਾ ਜੀ, ਐਵੇਂ ਹੀ ਹੈ। ਉੱਥੇ ਅਸੀਂ ਪੈਸੇ ਭਰਨ ਨੂੰ ਵੀ ਤਿਆਰ ਹੋ ਜਾਂਦੇ ਹਾਂ, ਪਰ ਸਾਡੀ ਜਿਹੜੀ ਫਿਜ਼ੀਕਲ ਹੈਡੀਕੈਪਡ ਐਸੋਸੀਏਸ਼ਨ ਇਕਾਈ ਹੈ, ਖਾਸ ਕਰ ਬਠਿੰਡਾ ਯਾਨੀ ਕਿ ਪਹਿਲੇ ਨੰਬਰ ਤੇ ਆ ਰਹੀ ਹੈ, ਜਿਹੜੀ ਕੰਮ ਕਰ ਰਹੀ ਹੈ ਯਾਨੀ ਕਿ ਇਸ ਟਾਈਮ ਤੇ। ਅਸੀਂ ਜਦੋਂ ਵੀ ਕਹਿੰਦੇ ਹਾਂ ਕਿ ਸਾਡੇ ਕੋਲ ਹੈਂਡੀਕੈਪਟ ਯਾਨੀ ਕਿ ਬਹੁਤ ਘੱਟ ਪਹੁੰਚਦੇ ਨੇ, ਨਹੀਂ ਅੱਜ ਨੂੰ ਕਿਤੇ ਦਾ ਇਹ ਯਾਨੀ ਕਿ ਮਸਲੇ ਆਪਣੇ ਹੱਲ ਹੋਏ ਹੁੰਦੇ, ਬੇਘਰਿਆਂ ਨੂੰ ਘਰ ਮਿਲਦੇ। ਕਰੋ ਘੱਟੋ ਘੱਟ ਪੰਜ ਮਰਲਿਆਂ ਦੇ ਵਿੱਚ ਸਰਕਾਰ ਨੂੰ ਇਹ ਕਿਹਾ ਗਿਆ ਵੀ ਸਾਨੂੰ ਪਾ ਕੇ ਮਕਾਨ ਦਿੱਤਾ ਜਾਵੇ ਜਿਹਦੇ ਕੋਲ ਹੈ ਨਹੀਂ, ਠੀਕ ਹੈ ਨਾ ਜੀ। ਨੌਕਰੀ ਹੈ ਜੋ ਪੜ੍ਹੇ ਲਿਖੇ ਵਰਗ ਨੂੰ ਨੌਕਰੀ ਪਹਿਲ ਦੇ ਆਧਾਰ ਤੇ ਸਰਕਾਰੀ ਨੌਕਰੀ ਮਿਲੇ। ਪੰਜ ਦਸ ਹਜ਼ਾਰ ਪੰਜ ਦਸ ਲੱਖ ਦਾ ਜਿਹੜਾ ਹੈਗਾ ਲੋਨ, ਉਹਦੇ ਕੰਮ ਦੇ ਹਿਸਾਬ ਦੇ ਨਾਲ ਉਹਨੂੰ ਬਿਨਾਂ ਵਿਆਜ ਤੋਂ, ਬਿਨਾਂ ਕਿਸੇ ਗਾਰੰਟੀ ਤੋਂ ਲੋਨ ਮਿਲੇ। ਸਾਡੀਆਂ ਮੰਗਾਂ ਨੇ ਆਪਣੀਆਂ ਸਾਰਿਆਂ ਦੀਆਂ ਮੰਗਾਂ ਨੇ ਸਾਡੀਆਂ। ਇਹ ਅਸੀਂ ਡੀਸੀ ਦਫ਼ਤਰ ਬਹੁਤ ਵਾਰੀ ਯਾਨੀ ਕਿ ਮੰਗ ਪੱਤਰ ਦੇ ਚੁੱਕੇ ਹਾਂ, ਪਰ ਉਸ ਨੂੰ ਅਮਲੀ ਜਾਮਾ ਕਿਉਂ ਨਹੀਂ ਪਹਿਨਾਇਆ ਜਾ ਰਿਹਾ? ਕਿਉਂਕਿ ਅਸੀਂ ਇਕੱਠੇ ਨਹੀਂ ਹੁੰਦੇ। ਇਕੱਲੇ ਸਾਡੇ ਸੀਨੀਅਰ ਮੈਂਬਰ ਹੈ ਜਿਹੜੇ, ਉਹ ਜਾ ਕੇ ਉੱਥੇ ਦੇ ਆਉਂਦੇ ਆ। ਮੇਰੀ ਬੇਨਤੀ ਨੂੰ ਪ੍ਰਵਾਨ ਕਰੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪ ਸਭ ਦਾ ਸਾਥ ਚਾਹੀਦਾ। ਜੇ ਸਾਥ ਦਿਓਗੇ ਤਾਂ ਆਪਣੇ ਮਸਲੇ ਸਾਰੇ ਹੱਲ ਹੋ ਜਾਣਗੇ। ਹੋਰ ਸੰਸਥਾਵਾਂ ਵੱਲ ਦੇਖ ਲਓ, ਕਿਸਾਨੀ ਅੰਦੋਲਨ ਸੀ ਜਿਹੜਾ, ਭਾਵੇਂ ਉਹ ਝੂਠਾ ਸਾਬਤ ਹੋਇਆ ਚਾਹੇ ਸੱਚਾ, ਕੁਛ ਹੱਦ ਤੱਕ ਉਹਨਾਂ ਦਾ ਨਿਪਟੇਰਾ ਹੋ ਗਿਆ, ਯਾਨੀ ਕਿ ਉਹਨਾਂ ਦੀਆਂ ਮੰਗਾਂ ਕੁਛ ਮੰਨ ਲਈਆਂ ਜੀ, ਉਹਨਾਂ ਨੂੰ ਠੰਡੇ ਕਰਤਾ ਸਰਕਾਰ ਨੇ। ਪਰ ਆਪਾਂ ਆਪਣਾ ਜਿਹੜਾ ਇਹ ਵਰਗ ਹੈ ਇਹ ਉੱਥੇ ਦਾ ਉੱਥੇ ਖੜਾ ਹੈ, ਇਹਨਾਂ ਨੂੰ ਕੁਛ ਵੀ ਨਹੀਂ ਦਿੱਤਾ ਸਰਕਾਰ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੁਛ ਲੈਣਾ ਹੈ ਤਾਂ ਆਪਾਂ ਨੂੰ ਇਕੱਤਰ ਹੋਣਾ ਪਊ। ਅਸੀਂ ਇੱਕ ਵਾਰ ਬੇਨਤੀ ਕਰਾਂਗੇ ਜੀ, ਤੁਹਾਡਾ ਇੱਥੇ ਨਗਰ ਦੇ ਵਿੱਚ ਅਸੀਂ ਇੱਕ ਛੋਟੀ ਇਕਾਈ ਬਣਾ ਕੇ ਜਾਵਾਂਗੇ, ਇੱਕ ਗਰੁੱਪ ਬਣਾਵਾਂਗੇ, ਉਹ ਗਰੁੱਪ ਨੂੰ ਅਸੀਂ ਸੱਦਾ ਦੇਵਾਂਗੇ ਤੇ ਸਾਡੇ ਸੱਦੇ ਤੇ ਤੁਸੀਂ ਆਉਣਾ ਜ਼ਰੂਰ ਹੈ। ਤੇ ਇਹ ਨਹੀਂ ਅਸੀਂ ਵੀ ਪੰਦਰਾਂ ਦਿਨਾਂ ਬਾਅਦ ਜਾਂ ਕਿਤੇ ਕੋਈ ਮੀਟਿੰਗ ਰੱਖੀ ਰੱਖਦੇ ਆ ਨਾ, ਕੋਈ ਕਿਤੇ ਦੋ ਚਾਰ ਮਹੀਨਿਆਂ ਬਾਅਦ ਅਸੀਂ ਕੋਈ ਪ੍ਰੋਗਰਾਮ ਰੱਖਦੇ ਹੁੰਦੇ ਆ, ਉਦੋਂ ਤੁਹਾਨੂੰ ਬੇਨਤੀ ਕਰਾਂਗੇ ਪਹੁੰਚਣ ਦੀ ਕਿਰਪਾਲਤਾ ਕਰਿਓ। ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ, ਗਲਤੀ ਭੁੱਲ ਹੋਈ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।